ਹਾਂਜੀ, ਸਤਿ ਸ੍ਰੀ ਅਕਾਲ। ਆਓ ਆਪਾਂ ਖਰੜ ਸ਼ਹਿਰ ਦੇ ਵਿੱਚ ਛਿਆਨਵੇਂ ਗੱਜ ਦੇ ਵਿੱਚ ਬਣੀ ਹੋਈ ਜਿਹੜੀ ਬਹੁਤ ਸੋਹਣੀ ਸੁੰਦਰ ਕੋਠੀ ਹੈ, ਕੰਮ ਚੱਲ ਰਿਹਾ ਵਾ ਤੇ ਥੋੜਾ ਜਿਹਾ ਕੰਮ ਰਹਿ ਗਿਆ, ਪਰ ਚੱਲਦੇ ਕੰਮ ਦੇ ਵਿੱਚ ਅਸੀਂ ਕੋਠੀ ਤੁਹਾਨੂੰ ਦਿਖਾ ਰਹੇ ਹਾਂ। ਗੇਟ ਹੈ, ਦੋ ਗੇਟ ਹੈ, ਇੱਕ ਆਮ ਗੇਟ ਤੇ ਇੱਕ ਜੇ ਗੱਡੀ ਲਈ ਗੱਲ ਕਰੀਏ ਵੀ ਹਰ ਇੱਕ ਦੀ ਇੱਛਾ ਹੁੰਦੀ ਹੈ ਵੀ ਗੱਡੀ ਘਰ ਵੀ ਖੜੇ, ਵੀ ਬਾਹਰ ਤਾਂ ਖੜਨੀਆਂ ਖੁੱਲ੍ਹੀਆਂ ਡੁੱਲੀਆਂ ਗਲੀਆਂ ਨੇ, ਪਰ ਇੱਥੇ ਵੀ ਜਿੱਡੀ ਵੱਡੀ ਗੱਡੀ ਖੜ ਕੇ ਤਾਂ ਵੀ ਜਿਹੜਾ ਵਿਹੜਾ ਬੈਠਣ ਨੂੰ ਬਹੁਤ ਸੁੰਦਰ ਹੈ। ਆਓ ਆਪਾਂ ਅੰਦਰ ਦੇਖੀਏ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਐਂਟਰ ਹੁੰਦਿਆਂ ਸਾਰ ਵੀ ਜਿਹੜਾ ਇਹ ਇੱਕ ਹਾਲ ਆ ਗਿਆ, ਬਹੁਤ ਵਧੀਆ। ਜਿਹੜਾ ਆਪਾਂ ਹਾਲ ਵੀ ਹੈ, ਡਰਾਇੰਗ ਰੂਮ ਵੀ ਹੈ, ਇੱਥੇ ਆਪਾਂ ਡਾਈਨਿੰਗ ਸੈੱਟ ਵਗੈਰਾ ਜਾਂ ਹੋਰ ਲਾ ਲਈਏ। ਇੱਥੇ ਬਹੁਤ ਸੋਹਣਾ ਇਹ ਸੁੰਦਰ ਜਿਹੜਾ ਕੰਮ ਕਰ ਰਹੇ ਆ। ਇੱਧਰ ਨਾਲ ਹੀ ਕਿਚਨ ਆ ਗਿਆ, ਕਿਚਨ ਦਾ ਵੀ ਕੰਮ ਚੱਲ ਰਿਹਾ, ਕੱਪ ਬੋਰਡ ਬਹੁਤ ਸੋਹਣਾ ਡਿਜ਼ਾਈਨਿੰਗ ਹੋ ਰਹੀ ਹੈ ਇਹਦੀ। ਤੇ ਇੱਧਰ ਨਾਲ ਰੂਮ ਆ ਗਿਆ। ਆ ਜਾਓ ਆਪਾਂ ਰੂਮ ਦੀ ਗੱਲ ਕਰੀਏ ਤਾਂ ਬਹੁਤ ਖੁੱਲਾ ਡੁੱਲਾ। ਕਈ ਵਾਰ ਬਣਾਉਣ ਦੇ ਵਿੱਚ ਹੀ ਆਪਾਂ ਉਹ ਕਰ ਦਿੰਦੇ ਆ ਵੀ ਘਰ ਵਧੀਆ ਨਹੀਂ ਲੱਗਦਾ, ਬਟ ਇਹ ਬਹੁਤ ਸੋਹਣਾ, ਬੜਾ ਖੁੱਲਾ ਡੁੱਲਾ ਲੱਗ ਰਿਹਾ। ਇੱਧਰ ਵਾਸ਼ਰੂਮ ਆ ਗਏ, ਵਾਸ਼ਰੂਮ ਖੁੱਲਾ ਵਾ। ਅਸੀਂ ਬਣਦੇ ਵਿੱਚ ਹੀ, ਮਤਲਬ ਕਿ ਅਸੀਂ ਵੀ ਥੋੜੇ ਦਿਨਾਂ ਦੇ ਕੰਮ ਰਹਿ ਗਿਆ ਵੀਰੇ, ਅਸੀਂ ਬਣਦੇ ਦੇ ਵਿੱਚ ਹੀ ਸ਼ੂਟ ਕਰ ਰਹੇ ਹਾਂ। ਇੱਧਰ ਜਿਹੜਾ ਵਾਸ਼ਿੰਗ ਏਰੀਆ, ਇਹ ਸਾਰਾ ਵਾਸ਼ਿੰਗ ਏਰੀਆ ਗਿਆ, ਉੱਪਰੋਂ ਸਿਕਿਉਰ ਹੈ, ਸਾਰਾ ਕਵਰ ਕੀਤਾ ਹੋਇਆ। ਆਜੋ ਉੱਪਰ ਚੱਲੀਏ ਆਪਾਂ। ਇੱਧਰ ਇੱਥੇ ਸ਼ੂਟ ਕਰਨਾ। ਇੱਧਰ ਪੌੜੀ ਰਾਹੀਂ ਆਪਾਂ ਜਾ ਰਹੇ ਹਾਂ। ਜਿਹੜੀ ਰੇਲਿੰਗ ਹੈ ਇਹ ਬਹੁਤ ਹੈਵੀ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ, ਪੱਥਰ ਲੱਗਿਆ ਹੋਇਆ ਸਾਰਾ, ਬੜਾ ਸੋਹਣਾ ਵਿਊ ਹੈ ਇਹਦਾ। ਤੇ ਉੱਪਰ ਇਹ ਆਪਣਾ ਜਗ੍ਹਾ ਹੈਗੀ ਇੱਥੇ ਬਹੁਤ, ਤੇ ਇੱਥੇ ਦੋ ਰੂਮ ਨੇ ਉੱਪਰ। ਆ ਜਾਓ ਆਪਾਂ ਦੇਖੀਏ। ਇਹ ਪੂਰਾ ਖੁੱਲਾ ਡੁੱਲਾ ਰੂਮ ਹੈ ਉੱਪਰ। ਇਧਰ ਐਲਸੀਡੀ ਦਾ ਕੰਮ ਹੈ ਤੇ ਇਹਨਾਂ ਨੇ ਕਾਮਨ ਵਾਸ਼ਰੂਮ ਦੇਤਾ। ਜੋ ਆਪਾਂ ਵਾਸ਼ਰੂਮ ਰਾਹੀਂ ਦੂਜੇ ਰੂਮ 'ਚ ਚੱਲੀਏ। ਇਹ ਦੂਸਰਾ ਰੂਮ ਹੈ ਉੱਪਰ, ਤੇ ਇੱਧਰ ਪਿੱਛੇ ਵੀ ਜਿਹੜੀ ਹੈ ਧੁੱਪ ਵਗੈਰਾ, ਉਹ ਬਹੁਤ ਸੋਹਣਾ ਜਿਹੜਾ ਕੁਦਰਤੀ ਲਾਈਟ ਹੈ, ਵਾਤਾਵਰਨ ਬੜਾ ਸੋਹਣਾ ਹੈ, ਸੁੰਦਰ ਹੈ। ਤੇ ਇੱਧਰ ਜਿਹੜਾ ਐਲਸੀਡੀ ਦਾ ਵੀ ਇਹਨੂੰ ਆਪਾਂ ਕਹਿ ਲਈਏ ਛਿਆਨਵੇਂ ਗਜ਼ ਦੇ ਵਿੱਚ ਬਣਿਆ ਹੋਇਆ, ਜਿੰਨਾ ਵੀ ਬਣਿਆ ਸਾਰਾ ਬਣਿਆ ਬਹੁਤ ਸੁੰਦਰ ਬਣਿਆ ਹੋਇਆ। ਤੇ ਆਪਾਂ ਥ੍ਰੀ B H K ਤੇ ਪਲੱਸ ਨਾਲ ਹਾਲ ਵੱਡੇ ਵੱਡੇ, ਬਹੁਤ ਸੁੰਦਰ ਬਣਿਆ ਹੋਇਆ। ਜਿੰਨੇ ਇਸ ਕੋਠੀ ਦਾ ਮਾਲਕ ਬਣਨਾ ਖਰੜ ਸ਼ਹਿਰ ਦੇ ਵਿੱਚ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਸ ਕੋਠੀ ਦੇ ਮਾਲਕ ਬਣ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।